ਹੁਣ ਇਸ ਨੂੰ ਕੁਝ ਰਾਜਨੀਤਿਕ ਨੁਕਤਿਆਂ ਵਜੋਂ ਇਸ ਕਦਰ ਦੇਖਦੇ ਨੇ ਕਿ ਅਰਵਿੰਦ kejriwal ਜਦੋਂ ਗ੍ਰਿਫਤਾਰ ਹੋਏ, ਜੇਲ੍ਹ 'ਚ ਰਹੇ ਤੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੇ ਹੱਕ 'ਚ ਸਿੰਪਥੀ ਵੇਵ ਨਹੀਂ ਬਣੀ। ਇਸ ਲਈ ਕਹਿੰਦੇ ਉਹ ਨਵੇਂ ਦ੍ਰਿਸ਼ ਘੜ ਰਹੇ ਨੇ। ਇਹ ਆਪ ਹੀ ਪ੍ਰਚਾਰ ਕੀਤਾ ਤੇ ਆਪ ਹੀ ਇਸ਼ਤਿਹਾਰ ਲਵਾਏ ਨੇ ਤਾਂ ਕਿ ਇਹ ਲੱਗੇ bjp ਦੇਖੋ ਜੀ ਕਿੱਥੇ ਤੱਕ ਲੋਕਾਂ ਦੇ ਜਿਹੜੇ ਹੱਕ ਮਿਲਣ ਜਾ ਰਹੇ ਨੇ, ਖੋਹਣ ਨੂੰ ਫਿਰਦੀ ਹੈ, bjp ਨੇ ਕਰਾਇਆ ਜੀ। ਇੱਕ ਕੁਝ ਧਿਰਾਂ ਇਹਨੂੰ ਇਸ ਨਜ਼ਰੀਏ ਤੋਂ ਦੇਖ ਰਹੀਆਂ ਨੇ ਕਿ kejriwal ਦਾ ਹੀ ਕਰਿਆ ਧਰਿਆ ਨਾਟਕ ਹੈ। ਦੂਜੇ ਪਾਸੇ ਕੁਝ ਧਿਰਾਂ ਇਸ ਨੂੰ bjp ਦੀ ਘਟੀਆ ਚਾਲ ਵਜੋਂ ਵੀ ਵੇਖਦੀਆਂ ਨੇ। ਉਹ ਕਹਿੰਦੀਆਂ ਵੀ bjp ਦੇ ਦਿੱਲੀ 'ਚ ਪੈਰ ਨਹੀਂ ਲੱਗ ਰਹੇ, ਹਰ ਵਾਰ ਉਹ ਐਮਪੀ ਚੋਣਾਂ ਜਿੱਤ ਜਾਂਦੇ ਨੇ ਪਰ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਝਟਕਾ ਲੱਗਦਾ ਹੈ। ਲੋਕ ਸਭਾ ਚੋਣਾਂ ਜਿੱਤ ਜਾਂਦੇ ਨੇ, ਆਮ ਚੋਣਾਂ ਜਿੱਤ ਜਾਂਦੇ ਨੇ, ਪਰ ਵਿਧਾਨ ਸਭਾ ਚੋਣਾਂ 'ਚ ਉਹਨਾਂ ਨੂੰ ਝਟਕਾ ਲੱਗਦਾ, ਵਿਧਾਨ ਸਭਾ ਚੋਣਾਂ ਉਹਨਾਂ ਦੇ ਹੱਥ ਨਹੀਂ ਕੁਛ ਆਉਂਦਾ। ਇਹ ਇਸ ਲਈ ਕਹਿੰਦੇ ਕਿ ਇਹ ਉਹਨਾਂ ਦੀ ਕੀਤੀ ਧਰੀ ਹੈ ਕਿ ਉਹਨਾਂ ਨੇ ਵਿਭਾਗਾਂ ਦੇ ਅਧਿਕਾਰੀਆਂ ਨੂੰ, ਬਾਬੂਆਂ ਨੂੰ, ਹੈ ਨਾ, ਆਪਣੇ ਕੰਟਰੋਲ 'ਚ ਲੈ ਲਿਆ ਵਾਇਆ ਐਲਜੀ, ਉਪ ਰਾਜਪਾਲ, ਤੇ ਇਸ਼ਤਿਹਾਰ ਜਾਰੀ ਕਰਾ ਦਿੱਤੇ।